ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੇਂਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ 10 ਕਿੱਲੋ ਤੋਂ ਲੈ ਕੇ 25 ਕਿੱਲੋ ਤੱਕ ਗਾਵਾਂ ਦਾ ਜਿਹੜਾ ਰਾਸ਼ਨ ਆ ਦੁੱਧ ਵਾਲੀਆਂ ਦਾ, ਵੀ ਕਿੰਨਾ ਰੱਖਣਾ ਚਾਹੀਦਾ, ਕਿੰਨਾ ਹਰਾ ਚਾਰਾ। ਜੇ ਤੁਹਾਡੇ ਕੋਲ ਸਾਈਲੇਜ ਆ ਸਾਈਲੇਜ, ਤੂੜੀ ਜਾਂ ਫੀਡ, ਜਿਨ੍ਹਾਂ ਦੀਆਂ ਗਾਵਾਂ ਬੰਨ੍ਹ ਕੇ ਰੱਖੀਆਂ ਹੋਈਆਂ ਨੇ, ਆਪਾਂ ਨੇ ਉਹਨਾਂ ਦੀ ਗੱਲ ਕਰਨੀ ਆ। ਖੁੱਲ੍ਹੀਆਂ ਛੱਡੀਆਂ ਹੋਈਆਂ ਜਾਂ ਵੱਡੇ ਫਾਰਮ ਵਾਲੀਆਂ ਗਾਵਾਂ ਦੀ ਨਹੀਂ ਆਪਾਂ ਗੱਲ ਕਰ ਰਹੇ। ਜਿਨ੍ਹਾਂ ਨੇ ਬੰਨ੍ਹ ਕੇ ਰੱਖੀਆਂ ਹੋਈਆਂ ਨੇ, 10 ਤੋਂ 25 ਕਿੱਲੋ ਤੱਕ ਗਾਵਾਂ ਦੁੱਧ ਦੇ ਰਹੀਆਂ ਨੇ। ਆਪਾਂ ਪਹਿਲਾਂ ਵੀ ਕਈ ਵਾਰ ਵੀਡੀਓ 'ਚ ਇਹ ਗੱਲ ਕਰੀ ਆ ਵੀ ਬੰਨ੍ਹ ਕੇ ਰੱਖੀਆਂ ਹੋਈਆਂ ਗਾਵਾਂ ਤੇ ਖੁੱਲ੍ਹੀਆਂ ਗਾਵਾਂ ਦਾ ਰਹਿਣ ਸਹਿਣ ਤੋਂ ਲੈ ਕੇ ਡਾਈਜੈਸਟਿਵ ਸਿਸਟਮ ਤੱਕ, ਰਾਸ਼ਨ ਤੱਕ ਜ਼ਮੀਨ ਅਸਮਾਨ ਦਾ ਫਰਕ ਆ, ਤੇ ਦੁੱਧ ਤੱਕ ਵੀ। ਕਿਉਂਕਿ ਗਾਵਾਂ ਖੁੱਲ੍ਹੀਆਂ ਨੇ, ਖੁੱਲ੍ਹਾ ਰਾਸ਼ਨ ਪਾਣੀ ਉਹ ਖਾਂਦੀਆਂ ਨੇ, ਬਹਿੰਦੀਆਂ ਉੱਠਦੀਆਂ ਨੇ ਮਰਜ਼ੀ ਨਾਲ, ਇਨਟੇਕ ਵੀ ਵੱਧਦਾ ਤੇ ਹਜਮ ਵੀ ਉਹਨਾਂ ਦੇ ਛੇਤੀ ਵੀ ਹੁੰਦਾ ਤੇ ਵੱਧ ਵੀ ਹੁੰਦਾ, ਠੀਕ ਆ ਨਾ। ਪਰ ਜਿਹੜੀਆਂ ਆਪਣੇ ਘਰੇ ਬੰਨ੍ਹ ਕੇ ਰੱਖੀਆਂ ਹੋਈਆਂ ਗਾਵਾਂ ਨੇ, ਜਿਹੜੇ ਵੀਰ ਆਪਣੇ ਹੱਥੀਂ ਕੰਮ ਕਰਦੇ ਨੇ, ਚਲੋ ਜਿਨ੍ਹਾਂ ਦੇ ਨੌਕਰ ਰੱਖੇ ਹੋਏ ਨੇ ਜਾਂ ਭਈਏ ਰੱਖੇ ਹੋਏ ਨੇ, ਉਹਨਾਂ ਦੀ ਵੀ ਗੱਲ ਵੱਖਰੀ ਆ। ਜਿਨ੍ਹਾਂ ਨੇ ਆਪ ਆਪਣੇ ਹੱਥੀਂ ਗੋਹਾ ਮੋੜਨਾ, ਗੋਹਾ ਚੱਕਣਾ, ਸਾਰਾ ਕੰਮ ਇਹਨਾਂ ਦਾ ਆਪ ਕਰਨਾ, ਕੋਈ ਲੇਬਰ ਨਹੀਂ ਬਿਲਕੁਲ ਵੀ। ਜੇ ਹੁਣ ਆਪਾਂ ਆਪਣੀ ਗੱਲ ਕਰੀਏ, ਆਪਣੀ ਇੱਕ ਆਹ ਗਾਂ, ਇੱਕ ਆਹ ਗਾਂ, ਦੋ, ਤੇ ਤੀਜੀ ਆਹ ਗਾਂ, ਇਹ 18 ਤੋਂ 20 ਕਿੱਲੋ ਦੇ ਵਿੱਚ ਵਿੱਚ ਚੱਲ ਰਹੀਆਂ ਨੇ ਤਿੰਨੇ, ਠੀਕ ਆ ਨਾ। ਆਹ ਗਾਂ ਚੱਲ ਰਹੀ ਆ ਆਪਣੀ 15 ਤੋਂ 16 ਕਿੱਲੋ ਤੇ ਆਹ ਗਾਂ ਚੱਲ ਰਹੀ ਆ 10 ਤੋਂ 12 ਕਿੱਲੋ। ਇਹ ਇੱਕ ਮਹੀਨੇ ਤੋਂ ਘੱਟ ਰਹਿ ਗਏ ਤੇ ਇਹਨਾਂ ਨੂੰ ਡਰਾਈ ਕਰ ਦਾਂਗੇ, ਠੀਕ ਆ ਨਾ। ਤੇ ਉਹ ਵੀ ਡਰਾਈ ਆ, ਉਹ ਗਾਂ ਵੀ ਆਪਣੀ ਡਰਾਈ ਆ, ਉਹਦੇ ਸੂਣ 'ਚ 3 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ। ਉਹ ਵੱਛੀ ਵੀ ਚਲੋ ਗੱਭਣ ਆ, ਉਹ ਵੱਛੀ ਖੜ੍ਹੀ ਆ, ਠੀਕ ਆ ਨਾ। ਤੇ ਕੱਟੀ ਆ, ਇਹ 7, 7.5 ਕਿੱਲੋ ਦੇ ਲਗਭਗ ਦੁੱਧ ਦੇਈ ਜਾਂਦੀ ਆ। ਇਹਦੇ ਵੀ ਟੀਕਾ ਭਰਾਏ ਨੂੰ ਸਵਾ ਮਹੀਨੇ ਦੇ ਲਗਭਗ ਹੋ ਗਿਆ। ਇਹਦੇ ਵੀ ਟੀਕਾ ਭਰਾਏ ਨੂੰ ਹੋ ਗਏ 31-32 ਦਿਨ, ਠੀਕ ਆ ਨਾ। ਵੀ ਆਪਣੇ ਤੁਸੀਂ ਲਾ ਲਓ ਵੀ ਛੇ ਪਸ਼ੂ ਆਪਣੇ ਦੁੱਧ ਦਿੰਦੇ ਨੇ, ਬਾਕੀ ਚਲੋ ਖੜ੍ਹ ਕੇ ਖਾਂਦੇ ਨੇ, ਬਾਕੀ ਚਲੋ ਸੂ ਪੈਣੀ ਹੈ, ਜਿਵੇਂ ਉਹਨੇ ਸੂ ਪੈਣਾ 3 ਜਨਵਰੀ ਨੂੰ ਦਿਨ ਪੂਰੇ ਨੇ, ਉਹ ਤੋਂ ਬਾਅਦ ਉਹਦੇ 3 ਫਰਵਰੀ ਨੂੰ ਦਿਨ ਪੂਰੇ ਨੇ, ਇਹਦੇ 23 ਮਾਰਚ ਨੂੰ ਦਿਨ ਪੂਰੇ ਨੇ, ਠੀਕ ਆ ਨਾ। ਬਾਕੀ ਹੁਣ ਗੱਲ ਕਰਨੀ ਆਪਾਂ ਰਾਸ਼ਨ ਦੀ। ਆਪਾਂ ਆਹ ਇੱਕ ਗਾਂ ਤੇ ਲਾ ਲਈਏ, ਇਹਦਾ 18 ਤੋਂ 20 ਕਿੱਲੋ ਦੇ ਵਿੱਚ ਵਿੱਚ ਦੁੱਧ ਚੱਲ ਰਿਹਾ, ਠੀਕ ਆ ਨਾ। ਇਹਨੂੰ ਹੁਣ ਆਪਾਂ ਸਵੇਰੇ ਜਿਹੜਾ ਰਾਸ਼ਨ ਪਾਉਂਦੇ ਆ, ਸਵੇਰੇ ਆਪਾਂ ਪਾਉਂਦੇ ਆ ਤਿੰਨ ਟਾਈਮ ਰਾਸ਼ਨ, ਚਲੋ ਕੋਈ ਦੋ ਟਾਈਮ ਪਾਉਂਦਾ, ਕੋਈ ਚਾਰ ਟਾਈਮ ਪਾਉਂਦਾ, ਠੀਕ ਆ ਨਾ। ਦਿਨ ਦੀ ਸ਼ੁਰੂਆਤ ਤੋਂ ਹੀ ਲਾ ਲਓ, ਇਹਦਾ ਸਵੇਰੇ ਰਾਸ਼ਨ ਹੁੰਦਾ ਜਿਹੜਾ 2 ਕਿੱਲੋ ਹਰਾ ਚਾਰਾ ਹੁੰਦਾ, 1 ਕਿੱਲੋ ਤੂੜੀ ਹੁੰਦੀ ਆ ਤੇ 3 ਕਿੱਲੋ ਫੀਡ ਹੁੰਦੀ ਆ। ਸਵੇਰੇ ਜਦ ਅਸੀਂ ਧਾਰਾਂ ਚੋਣੀਆਂ ਨੇ 5 ਵਜੇ, ਉਹ ਤੋਂ ਪਹਿਲਾਂ ਇਹਨੂੰ ਪਾ ਦਿੰਦੇ ਹੁੰਦੇ ਆ। ਤੇ ਹੁਣ ਟਾਈਮ ਹੋ ਗਿਆ 9, ਠੰਡ ਹੋਣ ਕਰਕੇ ਪਹਿਲਾਂ ਚਲੋ ਸੰਨੀ ਬਾਹਰ ਵੀ ਕਰ ਦਿੰਦੇ ਸੀਗੇ ਜਾਂ ਅੰਦਰ ਬੰਨ੍ਹਦੇ ਹੁੰਦੇ ਸੀ, ਹੁਣ ਕੱਢਦੇ ਨਹੀਂ ਇਹਨਾਂ ਨੂੰ, ਕੱਢਦੇ ਹੀ 11 ਵਜੇ ਆ, ਠੀਕ ਆ ਨਾ, ਜਦ ਸੂਰਜ ਜਿਹਾ ਚਮਕ ਆਉਂਦਾ। ਤੇ ਇਹਨੂੰ ਸਵੇਰੇ ਹੋ ਗਿਆ ਰਾਸ਼ਨ 2 ਕਿੱਲੋ ਹਰਾ ਚਾਰਾ, ਕਿੱਲੋ ਤੂੜੀ, 3 ਕਿੱਲੋ ਫੀਡ, 6 ਕਿੱਲੋ ਰਾਸ਼ਨ ਇਹਨੂੰ ਜਦੋਂ ਧਾਰਾਂ ਚੋਣੀਆਂ ਨੇ ਉਦੋਂ ਪਾ ਦੇਣਾ, ਠੀਕ ਆ ਨਾ। 6 ਕਿੱਲੋ ਹੋ ਗਿਆ। ਹੁਣ 1.5 ਕਿੱਲੋ ਤੂੜੀ ਆ, ਠੀਕ ਆ ਨਾ, 2.5 ਕਿੱਲੋ ਦਾਣਾ। ਹੁਣ ਜਿਹੜੀ ਇਹਨੂੰ ਸੰਨੀ ਕਰੀ ਆਪਾਂ ਨੇ 9 ਵਜੇ, 4 ਕਿੱਲੋ ਰਾਸ਼ਨ ਇਹਦਾ ਇਹ ਹੋ ਗਿਆ, ਠੀਕ ਆ ਨਾ। ਹੁਣ ਇਹ ਤੋਂ ਬਾਅਦ ਮੰਨ ਲਓ 9 ਵਜੇ ਇਹਨਾਂ ਨੇ 9:30, 9:15 ਤੱਕ ਖਾ ਕੇ ਆਪਣੇ ਇਹਨਾਂ ਨੂੰ ਅਸੀਂ 10:30, 11 ਵਜੇ ਬਾਹਰ ਕੱਢ ਦਾਂਗੇ ਪਾਣੀ ਤੇ, ਠੀਕ ਆ ਨਾ। ਫਿਰ ਇਹ ਬਾਹਰ ਬੈਠੀਆਂ ਰਹਿੰਦੀਆਂ ਨੇ 4:30 ਵਜੇ ਤੱਕ। ਫਿਰ ਆਪਾਂ ਨੇ 11 ਵਜੇ ਬਾਹਰ ਕੱਢ ਕੇ ਇਹਨਾਂ ਦਾ ਰਾਸ਼ਨ ਪਾਣੀ ਹੈ ਜਿਹੜਾ ਸ਼ਾਮ ਵਾਲਾ ਉਹ ਪਾ ਦੇਣਾ। ਜਿਹੜਾ ਸ਼ਾਮ ਨੂੰ ਇਹਦਾ ਰਾਸ਼ਨ ਪੈਣਾ ਉਹ 4.5 ਕਿੱਲੋ ਅਚਾਰ, 1.5 ਕਿੱਲੋ ਤੂੜੀ, 2 ਕਿੱਲੋ ਹਰਾ ਤੇ 3 ਕਿੱਲੋ ਫੀਡ ਸ਼ਾਮ ਨੂੰ। ਤੇ 11 ਕਿੱਲੋ ਇਹ ਤੁਸੀਂ ਦੇਖ ਲਓ, 4.5 ਅਚਾਰ, 1.5 ਤੂੜੀ, 6 ਬਣ ਗਿਆ, 2 ਹਰਾ ਚਾਰਾ, 8 ਤੇ 3 ਕਿੱਲੋ ਫੀਡ, 11। 11 ਕਿੱਲੋ ਰਾਸ਼ਨ ਇਹ ਹੋ ਗਿਆ, 6 ਸਵੇਰੇ ਹੋ ਗਿਆ ਸੀ, 17 ਤੇ 4 ਹੋ ਗਿਆ ਸੀ 9 ਵਜੇ ਆ ਜਿਹੜਾ ਹੁਣ ਆਪਾਂ ਨੇ ਪਾਇਆ। 21 ਕਿੱਲੋ ਰਾਸ਼ਨ ਇਹਨੂੰ ਪੈਂਦਾ, ਠੀਕ ਆ ਨਾ। 21 ਕਿੱਲੋ ਰਾਸ਼ਨ ਤੇ ਆਪਾਂ ਨੂੰ 18 ਤੋਂ 20 ਕਿੱਲੋ ਦੇ ਵਿੱਚ ਵਿੱਚ ਇਹਦਾ ਦੁੱਧ ਚੱਲ ਰਿਹਾ। ਜੇ ਹੁਣ ਆਪਾਂ ਕਹੀਏ ਇਹਨੂੰ ਸੂਈ ਨੂੰ ਵੀ ਘੱਟੋ ਘੱਟ ਨਹੀਂ ਲਾ ਲਓ 10 ਮਹੀਨੇ ਹੋ ਗਏ, ਠੀਕ ਆ ਨਾ। ਇਹਦੇ ਹਜੇ ਤੱਕ ਦੋ ਵਾਰ ਇਹਦੇ ਗੱਭਣ ਦਾ ਟੀਕਾ ਭਰਾਇਆ ਸੀ, ਇਹ ਰਹੀ ਨਹੀਂ। ਹੁਣ ਇਹਦੇ ਦਵਾਈ ਭਰਾਈ ਸੀ, ਉਹ ਤਾਂ ਕਰਕੇ ਹੁਣ ਇਹਦੇ ਹਜੇ ਟੀਕਾ ਲਵਾ ਨਹੀਂ ਰਹੇ, ਕਿਉਂਕਿ ਆਹ ਝੋਟੀ ਆ ਜਿਹੜੀ ਤੇ ਆਹ ਇਹਨਾਂ ਦੇ ਵੀ ਮਤਲਬ 10 ਕੁ ਦਿਨ ਦਾ ਹੀ ਫਰਕ ਆ, ਠੀਕ ਆ ਨਾ। ਤਾਂ ਕਰਕੇ ਜਾਂ ਇਹਨਾਂ ਦੇ 2-2 ਮਹੀਨੇ ਨਿਕਲ ਗਏ, ਫੇਰ ਇਹਦੇ ਟੀਕਾ ਭਰਾਉਣਾ। ਇਹ ਸੂਈ ਸੀਗੀ 10 ਮਾਰਚ ਨੂੰ, 10 ਮਾਰਚ ਤੋਂ ਬਾਅਦ ਇਹਦੇ ਟੀਕਾ ਭਰਾਤਾ ਸੀ, ਉਹ ਤੋਂ ਬਾਅਦ ਇਹਨੇ ਹੀਟ ਨਹੀਂ ਕੱਢੀ। 2 ਮਹੀਨੇ ਬਾਅਦ ਹੀਟ ਕੱਢੀ, ਜਦੋਂ ਡਾਕਟਰ ਤੋਂ ਚੈੱਕ ਕਰਾਈ, ਉਹ ਕਹਿੰਦਾ ਖਾਲੀ ਆ। ਫਿਰ ਗਰਮੀ ਕਰਕੇ ਇਹਦੇ ਟੀਕਾ ਨਹੀਂ ਸੀ ਲਵਾਇਆ। ਫਿਰ ਇਹਦੇ ਟੀਕਾ ਲਵਾਤਾ ਸੀਗਾ, ਅਕਤੂਬਰ 'ਚ ਲਵਾਇਆ ਸੀ ਮੈਂ ਕਹਿੰਦਾ। ਉਹ ਤੋਂ ਬਾਅਦ ਇਹ ਰਿਪੀਟ ਕਰਤੀ ਸੀ, ਹੁਣ ਤੱਕ ਜਾਣੀ ਕਿ ਇਹਦੇ ਟੀਕਾ ਭਰਾਇਆ ਨਹੀਂ, ਦਵਾਈ ਭਰਾਤੀ ਸੀਗੀ। ਹੁਣ ਜਦੋਂ ਆਹ ਚੈੱਕ ਪਾਸ ਹੋ ਗਈਆਂ, ਬਾਕੀ ਪਤਾ ਲੱਗੂਗਾ, ਠੀਕ ਆ ਨਾ, ਫੇਰ ਉਦੋਂ ਇਹਦੇ ਟੀਕਾ ਭਰਾਉਣਾ। ਹਜੇ ਜਾਣੀ ਕਿ 2 ਮਹੀਨੇ ਇਹਦੇ ਟੀਕਾ ਨਹੀਂ ਭਰਾਉਣਾ, ਕਿਉਂਕਿ ਜੇ ਹੁਣ ਟੀਕਾ ਭਰਾਤਾ, ਕਾਹਲੀ ਕਰਤੀ, ਫਿਰ ਤਿੰਨ ਚਾਰ ਗਾਵਾਂ ਇਕੱਠੀਆਂ ਖੜ੍ਹ ਜਾਂਦੀਆਂ ਨੇ, ਹੁਣ ਬਹੁਤ ਔਖਾ ਹੁੰਦਾ। ਹੁਣ ਸਿਰਫ ਦੋ ਏ ਖੜ੍ਹੀਆਂ ਨੇ, ਉਹਦੇ ਨਾਲ ਵੀ ਖਰਚੇ ਦਾ ਬਹੁਤ ਫਰਕ ਪੈ ਜਾਂਦਾ। ਜਿੰਨਾ ਰਾਸ਼ਨ ਇਹਦਾ ਰੱਖਿਆ ਹੋਇਆ, ਉਹ ਤੋਂ ਦੇ ਲਾ ਲਓ ਤੁਸੀਂ 2 ਕੁ ਕਿੱਲੋ ਇਹਦਾ ਵੱਧ ਹੋਊ, ਕਿਉਂਕਿ ਇਹ ਜ਼ਿਆਦਾ ਖਾਂਦੀ ਆ ਉਹਦੇ ਨਾਲੋਂ, ਠੀਕ ਆ ਨਾ। ਉਹ ਹਾਂ ਹੁਣ ਦੇਖ ਲਓ ਸੰਨੀ ਕਰੀ ਹੋਈ ਆ, ਠੀਕ ਆ ਨਾ, ਉਹ ਵੀ ਹੌਲੀ ਖਾਂਦੀ ਆ, ਕਿਉਂਕਿ ਤਾਂ ਹੀ ਉਹਦਾ ਸੰਗਲ ਪਰਲੀ ਸਾਈਡ ਪਾ ਦਿੰਦੇ ਆ ਵੀ ਇਹਦਾ ਨਾ ਖਾਵੇ ਜਾਂ ਇਹ ਉਹਦਾ, ਤੇ ਇਹਦੀ ਉਹ ਇਕੱਲੀ ਰਹਿੰਦੀ ਆ, ਇਹ ਹੌਲੀ ਖਾਂਦੀ ਆ, ਠੀਕ ਆ ਨਾ। ਜੇ ਹੁਣ ਅਸੀਂ ਕਹੀਏ ਇਹਨੂੰ ਅਸੀਂ 30 ਕਿੱਲੋ ਰਾਸ਼ਨ ਪਾਤਾ ਤਾਂ ਨਾ ਤਾਂ ਇਹਨੇ ਖਾਣਾ, ਜੇ ਖਾ ਵੀ ਲਊ ਤਾਂ ਇਹ ਬਿਮਾਰ ਹੋਊ।
ਜਿਹੜੇ ਵੀਰ ਭੈਣ ਕਹਿ ਦਿੰਦੇ ਨੇ ਵੀ 40 ਕਿੱਲੋ ਰਾਸ਼ਨ ਪੈਣਾ, 45 ਕਿੱਲੋ ਰਾਸ਼ਨ ਪੈਣਾ, ਵੀਰੇ ਉਹ ਜਾਂ ਤਾਂ ਗਾਵਾਂ ਹੋਣ ਵੱਡੀਆਂ ਫਾਰਮ ਵਾਲੀਆਂ, ਠੀਕ ਆ ਨਾ, ਖੁੱਲ੍ਹੀਆਂ ਛੱਡੀਆਂ, ਉਹਨਾਂ ਨੂੰ ਤਾਂ ਚਲੋ ਰਾਸ਼ਨ ਪੈਣਾ। ਜਿਹੜੇ ਆਪਣੇ ਵੀਰ ਬੰਨ੍ਹ ਕੇ ਰੱਖਦੇ ਨੇ, ਠੀਕ ਆ ਨਾ, ਆਪ ਕੰਮ ਕਰਦੇ ਨੇ, ਗੋਹਾ ਵੀ ਆਪਾਂ ਨੇ ਆਪਣਾ ਮੋੜਨਾ, ਠੀਕ ਆ ਨਾ। ਪਹਿਲੀ ਤਾਂ ਗੱਲ ਤੁਸੀਂ ਦੇਖ ਲਿਓ, ਜਿਹੜੇ ਵੀਰ ਆਪ ਕੰਮ ਕਰਦੇ ਨੇ, ਜੇ ਉਹਨਾਂ ਦਾ ਪਸ਼ੂ ਪਤਲਾ ਗੋਹਾ ਕਰਦਾ, ਠੀਕ ਆ, ਜਮਾਂ ਹੀ ਚੰਗਾ ਨਹੀਂ ਲੱਗਦਾ 1% ਵੀ, ਠੀਕ ਆ ਨਾ, ਕਿਉਂਕਿ ਆਪ ਮੋੜਨਾ ਹੁੰਦਾ। ਹੁਣ ਜੇ ਗੋਹਾ ਹੀ ਮੋੜੀ ਜਾਵਾਂਗੇ ਆਪਾਂ ਸਾਰੀ ਦਿਹਾੜੀ, ਫਾਇਦਾ ਵੀ ਕੀ? ਆਪਾਂ ਨੇ ਇਹਨਾਂ ਤੋਂ ਦੁੱਧ ਵੀ ਲੈਣਾ, ਸਿਹਤ ਵੀ ਇਹਨਾਂ ਦੀ ਚੰਗੀ ਰਹੇ, ਠੀਕ ਆ ਨਾ, ਗੋਹਾ ਵੀ ਘੱਟ ਕਰਨ, ਉਹ ਹਿਸਾਬ ਨਾਲ ਆਪਾਂ ਨੂੰ ਰਾਸ਼ਨ ਆ ਜਿਹੜਾ ਰੱਖਣਾ ਪੈਂਦਾ। ਪਾਉਣ ਨੂੰ ਤਾਂ ਹੁਣ ਚਾਹੇ ਜਿੰਨਾ ਮਰਜ਼ੀ ਪਾਈ ਜਾਓ, ਜਾਂ ਤਾਂ ਪਸ਼ੂ ਬਿਮਾਰ ਹੋ ਜੂ ਜਾਂ ਮੋਕ ਮਾਰੀ ਜਾਊ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ ਨਾ। ਹਰੇਕ ਬੰਦੇ ਦਾ ਆਪੋ ਆਪਣਾ ਹਿਸਾਬ ਹੁੰਦਾ। ਹੁਣ ਮੰਨ ਲਓ ਮੈਂ ਸ਼ਾਮ ਦੀਆਂ ਪੰਜ ਰੋਟੀਆਂ ਖਾਂਦਾ, ਜੇ ਹੁਣ ਤੁਸੀਂ ਮੈਨੂੰ ਕਹੋ ਸੱਤ ਖਾ ਲਾ ਜਾਂ ਦੋ ਖਾ ਲਾ, ਠੀਕ ਆ ਨਾ, ਐਂ ਹਰੇਕ ਪਸ਼ੂ ਦਾ ਆਪੋ ਆਪਣਾ ਸਿਸਟਮ ਹੁੰਦਾ, ਹਰੇਕ ਬੰਦੇ ਦਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਜ਼ਰੂਰੀ ਨਹੀਂ ਹੁੰਦਾ ਵੀ ਜੇ ਇੱਕ ਬੰਦਾ ਵੱਧ ਖਾਂਦਾ ਤਾਂ ਘੱਟ ਖਾਣ ਵਾਲੇ ਨੂੰ ਵੀ ਆਪਾਂ ਕਹੀਏ ਖਾ ਤੂੰ ਖਾ, ਠੀਕ ਆ ਨਾ, ਉਹ ਬਿਮਾਰ ਹੋਣੇ ਵਾਲਾ ਕੰਮ। ਤੇ ਇਹਦਾ ਰਾਸ਼ਨ ਹੋ ਗਿਆ 21 ਕਿੱਲੋ, ਇਹਨੂੰ 100 ਤੋਂ 120 ਗ੍ਰਾਮ ਦੇ ਵਿੱਚ ਵਿੱਚ ਮਿਨਰਲ ਮਿਕਸਚਰ ਪੈਂਦਾ CRS, ਤੇ 100-150 ਗ੍ਰਾਮ ਇਹ ਆਪਾਂ ਬਫਰ ਪਾ ਦਿੰਦੇ ਆ, ਹੋਰ ਆਪਾਂ ਕੋਈ ਐਕਸਟਰਾ ਚੀਜ਼ ਨਹੀਂ ਪਾਉਂਦੇ। ਫੀਡ ਇਹਦੀ 8.5 ਕਿੱਲੋ ਆ। ਹੁਣ ਤੁਸੀਂ ਲਾ ਲਓ ਵੀ ਜਿਹਨੇ 10 ਤੋਂ 15 ਕਿੱਲੋ ਦੁੱਧ ਦੇਣਾ, ਠੀਕ ਆ ਨਾ, ਜੇ ਤੁਹਾਡੇ ਕੋਲ ਹਰਾ 10 ਤੋਂ 15 ਕਿੱਲੋ ਹਰਾ ਚਾਰਾ ਹੋ ਗਿਆ, ਚਲੋ ਹਰਾ ਚਾਰਾ ਜਿਹਦੇ ਕੋਲ, ਉਹ ਫੀਡ ਤੂੜੀ ਆ ਥੋੜ੍ਹੀ ਜਿਹੀ ਵਧਾ ਕੇ ਹੀ ਰੱਖੇ, ਪਰ 4.5 ਤੋਂ 5 ਕਿੱਲੋ ਤੂੜੀ ਪਾਉਣੀ ਪੈਂਦੀ ਹੈ ਜੇ ਆਪਣੇ ਕੋਲ ਹਰਾ ਚਾਰਾ। ਜੇ ਸਾਇਲੇਜ ਆ, ਸਾਇਲੇਜ ਤਾਂ ਚਲੋ ਠੀਕ ਆ, ਵਧੀਆ, ਉਹ ਵੱਧ ਵੀ ਖਾ ਜਾਂਦੀਆਂ ਨੇ ਤੇ ਉਹ 'ਚ ਤੂੜੀ ਵੀ ਘੱਟੇ ਪੈਂਦੀ ਆ, ਠੀਕ ਆ ਨਾ। ਹਰੇ 'ਚ ਤੂੜੀ ਜੇ ਆਪਾਂ ਘੱਟ ਪਾਵਾਂਗੇ ਹੁਣ ਵਾਲੇ 'ਚ, ਜਾਂ ਮੋਕ ਮਾਰਨਗੀਆਂ, ਤੇਜ਼ਾਬੀਪਣ ਵੱਧ ਜਾਣਾ, ਇਹ 'ਚ ਤੂੜੀ ਵੱਧ ਹੀ ਰਲਣੀ ਆ ਜਿਹੜਾ ਹਰਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਨ੍ਹਾਂ ਵੀਰਾਂ ਦੀਆਂ ਗਾਵਾਂ 10 ਤੋਂ 15 ਕਿੱਲੋ ਦੁੱਧ ਦਿੰਦੀਆਂ ਨੇ, ਉਹ ਵੀਰੇ ਦਿਹਾੜੀ ਦਾ 15 ਕੁ ਕਿੱਲੋ ਤੁਸੀਂ ਲਾ ਲਓ ਵੀ 15, ਚਾਹੇ ਦੋ, ਜੇ ਦੋ ਟਾਈਮ 'ਚ ਪਾਉਣਾ ਤਾਂ ਘੱਟ ਪਾ ਲਓ। ਜੇ ਤੁਸੀਂ ਹੁਣ ਕਹੋ ਵੀ ਅਸੀਂ 10 ਕਿੱਲੋ ਹਰਾ ਪਾ ਕੇ ਵਿੱਚ ਕਿੱਲੋ 1.5 ਕਿੱਲੋ ਤੂੜੀ ਰਲਾ ਲਈਏ, ਉਹ ਗੱਲ ਨਹੀਂ ਬਣਦੀ। ਗੋਹਾ ਕਰੀ ਜਾਣਾ ਯਾਰ ਇਹਨਾਂ ਨੇ ਤਾਂ, ਸਾਰੀ ਦਿਹਾੜੀ ਗੋਹਾ ਹੀ ਗੋਹਾ ਕਰੀ ਜਾਣਗੀਆਂ ਜੇ ਤੁਸੀਂ ਜ਼ਿਆਦਾ ਰਾਸ਼ਨ ਰੱਖੇਂਗੇ ਉਹ। ਯਾਨੀ ਕਿ ਆਪਾਂ ਤਾਂ ਇਹੀ ਕਹਿੰਦੇ, ਜਿਵੇਂ ਹੁਣ 10-12 ਕਿੱਲੋ ਵਾਲੀ ਆ, 4-5 ਕਿੱਲੋ ਫੀਡ ਹੋ ਗਈ, 12-14 ਕਿੱਲੋ ਹਰਾ ਚਾਰਾ ਹੋ ਗਿਆ, ਠੀਕ ਆ ਨਾ, 4-5 ਕਿੱਲੋ ਤੂੜੀ ਹੋ ਗਈ। ਹਾਂ, ਮਿਨਰਲ ਮਿਕਸਚਰ ਜੇ ਆਪਾਂ 10 ਕਿੱਲੋ ਵਾਲੀ ਨੂੰ 100 ਗ੍ਰਾਮ ਵੀ ਪਾ ਦਾਂਗੇ ਤਾਂ ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ। ਜੇ ਹੁਣ ਤੁਸੀਂ ਹਰਾ ਵੀ ਜਿੰਨਾ, ਹੁਣ ਮੈਂ ਇੱਕ ਵੀਡੀਓ ਦੇਖਦਾ ਸੀ, ਉਹ 'ਚ ਇੱਕ ਭੈਣ ਨੇ ਦੱਸਿਆ, ਕਹਿੰਦੀ 15 ਤੋਂ 20 ਕਿੱਲੋ ਵਾਲੀ ਨੂੰ 25 ਕਿੱਲੋ ਹਰਾ ਚਾਰਾ, 25 ਕਿੱਲੋ ਅਚਾਰ, 1 ਕਿੱਲੋ ਤੂੜੀ, 10 ਕਿੱਲੋ ਫੀਡ। ਲੈ ਖਵਾ ਕੇ ਦਿਖਾ ਦਿਓ, ਨਾ ਤੁਹਾਡਾ ਪਸ਼ੂ ਬਿਮਾਰ ਹੋਇਆ ਤਾਂ ਗੱਲ ਕਰਿਓ।
ਜੇ ਤੁਸੀਂ 10 ਤੋਂ 15 ਕਿੱਲੋ, ਦੇਖੋ, ਇੱਕ ਤਾਂ 1 ਕਿੱਲੋ ਦੁੱਧ ਮਗਰ 400 ਗ੍ਰਾਮ ਫੀਡ ਪਾਉਣੀ ਆ, ਠੀਕ ਆ ਨਾ। ਜੇ 10 ਕਿੱਲੋ ਦੁੱਧ ਦਿੰਦੀ ਆ ਤਾਂ 4 ਕਿੱਲੋ ਉਹਨੂੰ ਦੁੱਧ ਦੀ ਫੀਡ ਪੈਣੀ ਆ, 1 ਕਿੱਲੋ ਉਹਦੇ ਸਰੀਰ ਵਾਸਤੇ, 5 ਕਿੱਲੋ, 4 ਕਿੱਲੋ ਦਿਹਾੜੀ ਦੀ ਤੂੜੀ, 5 4 9 ਕਿੱਲੋ ਹੋ ਗਿਆ, 10 ਕਿੱਲੋ ਹਰਾ ਚਾਰਾ, 10 ਤੋਂ 12 ਕਿੱਲੋ, 20-21 ਕਿੱਲੋ ਰਾਸ਼ਨ ਬਹੁਤ ਆ, 15 ਕਿੱਲੋ। ਹੁਣ ਬਾਕੀ ਗਾਵਾਂ ਦੇ ਖਾਣ ਤੇ ਹੁੰਦਾ, ਜਿਵੇਂ ਆਪਣੀ ਆਹ ਗਾਂ, ਇਹ 21-22 ਕਿੱਲੋ ਖਾ ਜੂ, 23 ਖਾ ਜੂ। ਜੇ ਆਪਾਂ ਕਹੀਏ 30 ਪਾ ਦਈਏ, 30 ਨਹੀਂ ਖਾਣਾ, ਆਹ ਸਾਰੀਆਂ ਖਾਈ ਬੈਠੀਆਂ ਨੇ, ਇਹਦੇ ਮੂਹਰੇ ਹੀ ਰਹਿੰਦਾ। 1 ਕਿੱਲੋ ਦੁੱਧ ਮਗਰ 400 ਗ੍ਰਾਮ ਫੀਡ ਪਾ ਦਿਆ ਕਰੋ, ਠੀਕ ਆ ਨਾ। ਤੇ ਜਿੰਨੀ ਬਣ ਗਈ ਉਹ 1 ਕਿੱਲੋ ਐਕਸਟਰਾ ਪਾ ਦਿਆ ਕਰੋ, ਕਿਉਂਕਿ ਆਪਣੇ ਕੋਲ ਹਰਾ ਚਾਰਾ, ਠੀਕ ਆ ਨਾ। ਜਿਵੇਂ ਕੋਈ ਗਾਂ 15 ਕਿੱਲੋ ਦੁੱਧ ਦਿੰਦੀ ਆ, 15 ਚੌਕੇ 60, 6-7 ਕਿੱਲੋ ਫੀਡ ਉਹਦੀ ਬਣਦੀ ਆ, ਠੀਕ ਆ ਨਾ। ਇੱਕ ਤਾਂ ਪਸ਼ੂ ਤੋਂ ਦੁੱਧ ਲੈਣਾ, ਦੂਜਾ ਉਹਦੀ ਸਿਹਤ ਵੀ ਸਹੀ ਰਹਿਣੀ ਤੇ ਗੋਹਾ ਵੀ ਉਹਦਾ ਸਹੀ ਰਹਿਣਾ। ਗੋਹਾ ਕੈੜਾ ਕਰਨਾ, ਬਾਰ-ਬਾਰ ਨਾ ਕਰਨਾ, ਇਹ ਵੀ ਬਹੁਤ ਚੀਜ਼ਾਂ ਫਰਕ ਰੱਖਦੀਆਂ ਨੇ। ਹੁਣ ਜੇ ਆਪਾਂ ਕਹੀਏ ਵੀ ਪੂਰਾ ਰਾਸ਼ਨ ਇਹਨਾਂ ਦਾ ਵਧਾਉਣ ਨੂੰ ਤਾਂ ਆਪਣਾ ਵਧਾ ਦਿਓ ਇਹਨਾਂ ਦਾ, 10-10 ਕਿੱਲੋ ਰਾਸ਼ਨ ਸਾਰੀਆਂ ਦਾ ਵਧਾ ਦਿਓ, ਜਾਂ ਤਾਂ ਇਹ ਮੋਕ ਮਾਰਨ ਲੱਗ ਜਾਣਗੀਆਂ, ਠੀਕ ਆ ਨਾ, ਗੋਹਾ ਹੀ ਨਹੀਂ ਚੱਕ ਹੋਣਾ, ਜਾਂ ਫਿਰ ਕੀ ਹੋਊਗਾ ਵੀ ਕੋਈ ਨਾ ਕੋਈ ਪਸ਼ੂ ਦੇ ਲੀਵਰ 'ਚ ਪ੍ਰੋਬਲਮ ਆਊਗੀ, ਠੀਕ ਆ ਨਾ, ਖਾਣਾ ਛੱਡ ਜੂ, ਦੁੱਧ ਘੱਟ ਜੂ, ਠੀਕ ਆ ਨਾ। ਜੇ ਤੁਸੀਂ ਕਹੋ ਵੀ ਇੰਨਾ ਕੁ ਰਾਸ਼ਨ ਪਾ ਕੇ ਲਿੱਸਾ ਹੋ ਜੂ, ਲਿੱਸਾ ਕੁਛ ਨਹੀਂ ਹੁੰਦਾ ਵੀਰੇ। ਮਿਨਰਲ ਮਿਕਸਚਰ ਵਧੀਆ ਪਾਓ, ਬਫਰ ਦਿੰਦੇ ਰਹੋ, ਠੀਕ ਆ ਨਾ। ਵਧੀਆ ਕੁਆਲਿਟੀ ਦੀ ਆਪਣੀ ਫੀਡ ਚਾਹੇ ਤੁਸੀਂ ਬਣਵਾਉਂਦੇ ਹੋ ਚਾਹੇ ਪਾਉਂਦੇ ਹੋ ਕੰਪਨੀ ਦੀ, ਠੀਕ ਆ ਨਾ, ਉਹ ਵਧੀਆ ਪਾਓ। ਬਾਕੀ ਚੱਲ ਅਚਾਰ ਤੇ ਹਰੇ 'ਚ ਫਰਕ ਬਹੁਤ ਆ ਯਾਰ। ਅਚਾਰ ਪਸ਼ੂ ਵੱਧ ਵੀ ਖਾ ਲੂ, ਕੋਈ ਚੱਕਰ ਨਹੀਂ ਹੈਗਾ। ਹੁਣ ਮੰਨ ਲਓ ਇਹਨੂੰ 20-21 ਕਿੱਲੋ ਰਾਸ਼ਨ ਪਾਉਂਦੇ ਆ, ਜੇ 3-4 ਕਿੱਲੋ ਅਚਾਰ ਪਾ ਦਾਂਗੇ, ਇਹਨੇ ਖਾ ਲੈਣਾ, ਕੋਈ ਚੱਕਰ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਹਰਾ ਚਾਰਾ ਪਾ ਦਾਂਗੇ ਆਪਾਂ 4-5 ਕਿੱਲੋ ਹੋਰ, ਫਿਰ ਤਾਂ ਇਹਨੇ ਮੋਕੇ ਮਾਰਨੀ ਆ। ਬਾਕੀ ਮੇਨ ਮੁੱਕਦੀ ਗੱਲ ਇਹ ਆ ਵੀਰੇ, ਜਦੋਂ ਤੁਸੀਂ ਸ਼ੁਰੂਆਤ ਕਰਨੀ ਆ ਨਾ, ਪਸ਼ੂ ਬੰਨ੍ਹ ਕੇ ਰੱਖੇ ਨੇ, ਜਾਂ ਤਾਂ ਐਂ ਹੋਵੇ ਵੀ ਪਸ਼ੂ ਆਪਣੇ ਖੁੱਲ੍ਹੇ ਫਿਰਦੇ ਨੇ, ਫਿਰ ਕੋਈ ਚੱਕਰ ਨਹੀਂ, ਫਿਰ ਤਾਂ ਰਾਸ਼ਨ ਪੂਰਾ ਪਾ ਦਿਓ, ਕਿਉਂਕਿ ਉਹ ਖੁੱਲ੍ਹੇ ਫਿਰਨਾ, ਹਾਜ਼ਮ ਦੁੱਗਣਾ, ਇਨਟੇਕ ਵੀ ਦੁੱਗਣਾ ਹੋਊ, ਹਾਜ਼ਮ ਵੀ ਦੁੱਗਣਾ ਹੋਊ। ਜਿਹੜੇ ਪਸ਼ੂ ਬੰਨ੍ਹ ਕੇ ਰੱਖੇ ਹੋਏ ਨੇ, ਆਪਾਂ ਨੇ ਗੋਹਾ ਵੀ ਘੱਟ ਕਰਾਉਣਾ, ਕਿਉਂਕਿ ਆਪ ਤਾਂ ਸਾਰਾ ਕੰਮ ਕਰਨਾ, ਆਪਣੇ ਕਿਹੜਾ ਸਕਰੈਪਰ ਲੱਗੇ ਹੋਏ ਨੇ ਜਾਂ ਆਪਾਂ ਨੇ ਬੰਦੇ ਰੱਖੇ ਹੋਏ ਨੇ। ਚੰਗਾ ਦੁੱਧ ਵੀ ਆਪਣੇ ਪਸ਼ੂ ਤੋਂ ਲਓ ਤੇ ਕੰਮ ਵੀ ਬਹੁਤਾ ਨਾ ਹੋਵੇ ਗੋਹਾ ਹੀ ਕਰੀ ਜਾਣ ਮਗਰ ਮਗਰ ਵੀ। ਸਾਫ਼ ਸਫਾਈ ਜ਼ਰੂਰੀ ਆ, ਤਾਂ ਵਧੀਆ ਲੱਗਦਾ ਕੰਮ। ਘੱਟ ਕਰ ਲਓ, ਠੀਕ ਆ ਨਾ, ਪਰ ਸਹੀ ਕਰ ਲਓ। ਬਾਕੀ ਮੁੱਕਦੀ ਗੱਲ ਇਹ ਆ ਵੀ ਜੇ ਤੁਸੀਂ ਕੰਮ ਆਪਣਾ ਹੋਰ ਸਹੀ ਤਰੀਕੇ ਨਾਲ ਕਰਨਾ ਤਾਂ ਕੰਡਾ ਜ਼ਰੂਰ ਲੈ ਕੇ ਆਓ, ਤੋਲ ਕੇ ਪਾਓ ਇਹਨਾਂ ਨੂੰ ਸਾਰਾ ਕੁਛ, ਠੀਕ ਆ ਨਾ, ਤੁਹਾਨੂੰ ਆਪੇ ਸਾਰਾ ਪਤਾ ਲੱਗ ਜੂਗਾ, ਠੀਕ ਆ ਨਾ। ਬਾਕੀ ਜਿਉਂ-ਜਿਉਂ ਬੰਦਾ ਕੰਮ ਕਰਦਾ, ਉਹਨੂੰ ਸਾਰੀਆਂ ਚੀਜ਼ਾਂ ਦਾ ਆਪਣੇ ਆਪੇ ਪਤਾ ਲੱਗੀ ਜਾਂਦਾ ਵੀ ਕੀ ਸਹੀ ਆ, ਕੀ ਗਲਤ ਆ, ਕਿਹਦਾ ਕੀ ਸਿਸਟਮ ਆ। ਬਾਕੀ ਗੱਲ ਕਰਦੀ ਆ ਦੁੱਧ ਤੇ, ਠੀਕ ਆ ਨਾ। ਜੇ ਤੁਹਾਡੇ ਕੋਲ 30 ਕਿੱਲੋ ਵਾਲੀ ਗਾਂ, ਤਾਂ ਉਹ ਹੋਊ ਵੀ ਸਾਈਜ਼ 'ਚ ਵੱਡੀ, ਵਜਨ ਵੀ ਵੱਧ ਹੋਊ, ਠੀਕ ਆ ਨਾ। ਹੁਣ ਜੇ ਆਪਾਂ ਛੋਟੀ ਗਾਂ ਨੂੰ ਵੱਧ ਰਸ਼ ਵੱਡੀ ਗਾਂ ਨੂੰ ਵੱਧ ਰਾਸ਼ਨ ਪੈਣਾ ਹੀ ਪੈਣਾ, ਉਹ ਤਾਂ 100% ਹੈ। ਹੁਣ ਜੇ ਆਪਾਂ ਛੋਟੀ ਗਾਂ ਨੂੰ ਵੀ ਵੱਧ ਰਾਸ਼ਨ ਪਾਈ ਜਾਵਾਂਗੇ, ਫਿਰ ਤਾਂ ਉਹ ਜਾਂ ਗੋਹਾ ਕਰੂ ਜਾਂ ਬਿਮਾਰ ਹੋਊਗੀ। ਇਹ ਥੋੜ੍ਹਾ ਜਿਹਾ ਦੇਖ ਲਿਆ ਕਰੋ ਵੀ ਤੁਹਾਡੀ ਗਾਂ ਦਾ ਵੇਟ ਬੂਟ ਕਿੰਨਾ, ਕਿੰਨਾ ਦੁੱਧ ਆ, ਉਹ ਹਿਸਾਬ ਨਾਲ ਰਾਸ਼ਨ ਪਾਇਆ ਕਰੋ। ਜ਼ਰੂਰੀ ਨਹੀਂ ਹੈਗਾ ਵੀ ਊਈਂ ਟੋਕਰੇ ਭਰ ਭਰ ਸਿੱਟੀ ਜਾਣੇ ਨੇ ਨਾ ਮੂਹਰੋਂ। ਮੂਹਰੇ ਆਪਾਂ ਟੋਕਰੇ ਸਿੱਟੀ ਜਾਓ, ਮਗਰ ਗੋਹੇ ਦੇ ਟੋਕਰੇ ਭਰੀ ਜਾਂਦੀਆਂ ਨੇ, ਕੋਈ ਫਾਇਦਾ ਨਹੀਂ। ਇਹ ਤਾਂ ਪਸ਼ੂ ਨੇ, ਜਿਵੇਂ ਆਪਾਂ ਬੰਦੇ ਨੂੰ ਨਹੀਂ ਕਹਿੰਦੇ ਵੀ ਪਸ਼ੂ ਬਿਰਤੀ ਆ, ਸਾਰਾ ਦਿਨ ਖਾਈ ਜਾਂਦਾ, ਖਾਈ ਜਾਂਦਾ। ਇਹਨਾਂ ਨੂੰ ਤਾਂ ਜਿੰਨਾ ਮਰਜ਼ੀ ਪਾਈ ਜਾਓ, ਇਹਨਾਂ ਨੇ ਖਾਈ ਜਾਣਾ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਮੇਨ ਗੱਲ ਇਹੀ ਸੀਗੀ ਵੀ ਜੇ 25 ਕਿੱਲੋ ਤੱਕ ਤੁਹਾਡੀ ਗਾਂ ਬੰਨ੍ਹ ਕੇ ਦੁੱਧ ਦਿੰਦੀ ਆ, ਠੀਕ ਆ ਨਾ, ਉਹਨੂੰ 25 ਤੋਂ 30 ਕਿੱਲੋ ਰਾਸ਼ਨ ਹੀ ਪੈਣਾ। ਜੇ 20 ਕਿੱਲੋ ਵਾਲੀ ਆ, ਜਿਵੇਂ ਹੁਣ ਆਹ ਤੁਹਾਨੂੰ ਦੱਸਤਾ ਵੀ ਇਹ 18 ਤੋਂ 20 ਦੇ ਵਿੱਚ ਵਿੱਚ ਦੁੱਧ ਆ, 21 ਕਿੱਲੋ ਭਾਈ ਇਹਨੂੰ ਰਾਸ਼ਨ ਰੱਖਿਆ ਹੋਇਆ। ਹੁਣ ਤੁਸੀਂ ਦੇਖ ਲਓ ਵੀ ਕਿਹੜੇ ਪੱਖੋਂ ਇਹ ਕਮਜ਼ੋਰ ਆ, ਕਿਹੜੇ ਪੱਖੋਂ ਕੀ ਆ, ਠੀਕ ਆ ਨਾ। ਇੰਨਾ ਹੀ ਰਾਸ਼ਨ ਇਹਨੂੰ ਰੱਖਿਆ ਹੋਇਆ। ਚਮੜੀ ਦਾ ਜ਼ਰੂਰ ਫਰਕ ਆ, ਇਹਦੀ ਚਮੜੀ ਆ ਥੋੜ੍ਹੀ ਜਿਹੀ ਬਰੀਕ ਆ, ਠੀਕ ਆ ਨਾ, ਇਹਦੀ ਚਮੜੀ ਥੋੜ੍ਹੀ ਜਿਹੀ ਮੋਟੀ ਆ। ਦੁੱਧ ਇਹਨੇ ਤਾਜ਼ੀ ਨੇ 27 ਕਿੱਲੋ ਕੰਡੇ ਤੇ ਤੋਲਿਆ ਹੋਇਆ, ਇਹਨੇ 25 ਕਿੱਲੋ ਕੰਡੇ ਤੇ ਤੋਲਿਆ ਕਰ। ਨਾਲੇ ਇੱਕ ਗੱਲ ਇਹ ਆ, ਇਹਨੇ 25 ਕਿੱਲੋ, ਇਹ 3 ਮਈ ਨੂੰ ਸੂਈ ਸੀ, ਇਹ 3 ਮਈ 'ਚ ਜਾ ਕੇ ਇਹਨੇ 25 ਕਿੱਲੋ ਦੁੱਧ ਕੱਢਿਆ ਸੀ। ਉਹ ਮਾਰਚ 'ਚ ਸੂਈ ਸੀ 10 ਨੂੰ। ਬਾਕੀ ਆਹ ਗਾਂ ਤੋਂ ਆਪਾਂ ਨੂੰ ਬਹੁਤ ਉਮੀਦ ਆ, 31-32 ਦਿਨ ਹੋ ਗਏ ਇਹਦੇ, ਆਪਾਂ ਨੇ ABS ਦਾ ਲਵਾਇਆ, ਡੀਜ਼ਲ ਦਾ, ਠੀਕ ਆ ਨਾ। ਬਾਕੀ ਆਪਾਂ ਨੇ ਹੁਣ ਇਹਦੀ ਇੱਕ ਉਹਦੀ 4-5 ਦਿਨ ਨੂੰ ਜਾਂ 35-35 ਵੀ ਉਹਦਾ ਤਾਂ ਚਲੋ ਐਂ ਆ, ਉਹਦਾ ਤਾਂ ਚਾਹੇ ਬਲੱਡ ਸੈਂਪਲ ਅੱਜ ਕਰਾ ਲਈਏ, ਪ੍ਰੈਗਨੈਂਸੀ ਟੈਸਟ, ਫਿਰ ਐਂ ਆ ਇਕੱਠੀਆਂ ਦਾ ਕਰਾ ਲਾਂਗੇ। ਜਿੱਦਣ ਇਹ 35-36 ਦਿਨ ਟੱਪ ਕੇ ਦੋਹਾਂ ਦਾ ਬਲੱਡ ਸੈਂਪਲ ਵੀ ਪ੍ਰੈਗਨੈਂਸੀ ਟੈਸਟ ਜ਼ਰੂਰ ਕਰਾਵਾਂਗੇ, ਨਾਲੇ ਆਪਾਂ ਨੂੰ ਪਤਾ ਲੱਗੀ ਜਾਊਗਾ। ਕਈ ਵਾਰ ਕੀ ਹੁੰਦਾ ਵੀ ਆਪਾਂ 2.5-3 ਮਹੀਨੇ ਵੇਟ ਕਰੀ ਜਾਂਦੇ ਹਾਂ, ਮੁੜ ਕੇ ਨਾ ਪਸ਼ੂ ਹੀਟ 'ਚ ਆਉਂਦਾ, ਮੁੜ ਕੇ ਖਾਲੀ ਨਿਕਲ ਆਉਂਦਾ, ਉਹ ਕੋਈ ਫਾਇਦਾ ਨਹੀਂ। ਜਦੋਂ ਆਪਾਂ ਨੂੰ 35-40 ਦਿਨ ਤੇ ਆਪਣੇ ਪਸ਼ੂ ਦਾ ਪਤਾ ਲੱਗ ਗਿਆ, ਜੇ ਉਹ ਨਹੀਂ ਵੀ ਗੱਭਣ ਤਾਂ ਉਹਦਾ ਕੋਈ ਟਰੀਟਮੈਂਟ ਕਰੀਏ, ਠੀਕ ਹੈ ਨਾ। ਜੇ ਗੱਭਣ ਆ ਚੱਲ ਬਹੁਤੀ ਵਧੀਆ ਗੱਲ ਆ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।